ਜਾਂਦਾ ਹੈ ਕਿ ਆਪਣੇ ਪੂਰੇ ਮੁਲਕ ਦੇ ਵਿੱਚ ਕੋਈ ਕਿਸੇ ਨੂੰ ਕਿਸੇ ਵੀ ਤਰ੍ਹਾਂ ਦਾ ਸ਼ੌਕ ਹੁੰਦਾ ਵਾ, ਕੋਈ ਕੋਈ ਪੁਰਾਣੀਆਂ ਚੀਜ਼ਾਂ ਨੂੰ ਸੰਭਾਲ ਕੇ ਰੱਖਣਾ ਹੈ। ਅਸੀਂ ਅੱਜ ਧੂਰੀ ਪਹੁੰਚੇ ਹਾਂ। ਧੂਰੀ ਦੇ ਵਿੱਚ ਇੱਕ ਪੁਰਾਤਨ ਵਿਰਸੇ ਨੂੰ, ਜਿਹੜਾ ਕਿ ਤਿੰਨ ਸੌ ਸਾਲ ਤੋਂ ਵੀ ਲਗਭਗ ਦੇ ਉੱਪਰ ਦਾ ਸਮਾਂ ਹੋ ਚੁੱਕਾ, ਉਹ ਪੁਰਾਤਨ ਵਿਰਸੇ ਨੂੰ ਸੰਭਾਲੀ ਬੈਠੇ, ਪੀੜ੍ਹੀ ਦਰ ਪੀੜ੍ਹੀ ਚੱਲਦੇ ਆ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਕੋਲ ਕੀ ਕੀ ਚੀਜ਼ਾਂ ਨੇ, ਕਿਸ ਸਮੇਂ ਦੀਆਂ ਪਈਆਂ ਨੇ ਤੇ ਕਿਹੜੇ ਕਿਹੜੇ ਚੀਜ਼ਾਂ ਨੇ। ਤੁਸੀਂ ਦੇਖ ਸਕਦੇ ਹੋ ਬਾਈ ਜੀ ਨੇ ਲਿਖਿਆ ਵੀ ਹੋਇਆ ਪੁਰਾਤਨ ਵਿਰਸੇ ਦੇ ਸ਼ੌਕੀਨ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੀਆਂ ਕਿਹੜੀਆਂ ਆਈਟਮਾਂ ਤੁਸੀਂ ਰੱਖੀ ਬੈਠੇ ਹੋ ਔਰ ਕਿੰਨੇ ਸਮੇਂ ਤੋਂ ਪਈਆਂ ਨੇ ਤੁਹਾਡੇ ਕੋਲ?
ਬਸ ਲਾ ਕੇ ਚਲੋ ਜੀ ਵੀਹ ਸਾਲ ਹੋ ਗਏ ਇਹ ਕਲੈਕਸ਼ਨ ਕਰਦਿਆਂ ਨੂੰ, ਤੇ ਦਾਦਾ ਜੀ ਨੂੰ ਵੀ ਸ਼ੌਂਕ ਸੀਗਾ, ਪਾਪਾ ਨੂੰ ਵੀ ਅਤੇ ਮੈਨੂੰ ਵੀ ਹੈ ਜੀ।
ਮਤਲਬ ਕਿ ਇਹ ਇੱਕ ਤਰ੍ਹਾਂ ਦਾ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ।
ਹਾਂ, ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ ਜੀ।
ਤੇ ਦਾਦਾ ਜੀ ਨੂੰ ਕਿਨ- ਕਿਹੜੀ ਚੀਜ਼ਾਂ ਦਾ ਸ਼ੌਂਕ ਸੀਗਾ?
ਦਾਦਾ ਜੀ ਨੂੰ ਮੇਨ ਤਲਵਾਰਾਂ ਦਾ ਜਾਂ ਉਹਨਾਂ ਨੂੰ ਪੜ੍ਹਨ ਦਾ ਸ਼ੌਂਕ ਸੀਗਾ, ਕਿਤਾਬਾਂ ਵਗੈਰਾ ਜ਼ਿਆਦਾ ਪੜ੍ਹਦੇ ਸੀਗੇ।
ਅੱਛਾ ਜੀ।
ਅਤੇ ਪਾਪਾ ਨੂੰ ਫਿਰ ਇੱਧਰ vintage ਆਈਟਮਾਂ ਦਾ ਸੀਗਾ। ਮੈਂ ਵੀ ਨਾਲ ਆਉਂਦਾ ਜਾਂਦਾ ਰਹਿੰਦਾ ਸੀ ਅਤੇ ਫਿਰ ਮੈਨੂੰ ਮਿਊਜ਼ਿਕ ਦਾ, ਹਾਂਜੀ ਹਾਂ, ਮੈਂ ਨਾਲ ਜਾਂਦਾ ਹੁੰਦਾ ਸੀ ਫਿਰ।
ਮਤਲਬ ਤੁਸੀਂ ਜਦੋਂ ਪਾਪਾ ਕਿਤੇ ਲੈਣ ਜਾਂਦੇ ਸੀ ਤਾਂ ਤੁਸੀਂ ਨਾਲ ਜਾਂਦੇ ਸੀ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਮਤਲਬ ਕੈ ਅਹ ਜਿਹੜੀਆਂ ਆਪਣੇ ਤਲਵਾਰਾਂ ਟੰਗੀਆਂ ਹੋਈਆਂ ਬਾਈ ਜੀ ਨੇ, ਬੰਦੂਕਾਂ ਟੰਗੀਆਂ ਹੋਈਆਂ ਨੇ ਪੁਰਾਣੇ ਸਮੇਂ ਦੀਆਂ, ਉਹਦੇ ਉੱਪਰ ਮਾਰਨ ਨਿਗਾਹ। ਤੇ ਇਸ ਤੋਂ ਇਲਾਵਾ ਹੋਰ ਕੀ ਕੀ ਚੀਜ਼ਾਂ ਦਾ ਸ਼ੌਂਕ ਆ ਵੀਰ ਜੀ?
ਬਸ ਆਪਾਂ ਨੂੰ ਜ਼ਿਆਦਾ ਮਿਊਜ਼ਿਕ ਦਾ ਸ਼ੌਂਕ ਹੈ ਜੀ, ਉਹ ਥੱਲੇ ਪੁਰਾਣੀਆਂ ਕੈ ਹਾਂ, ਮੈਨੂੰ ਮਿਊਜ਼ਿਕ ਦਾ ਸ਼ੌਂਕ ਹੈ ਜ਼ਿਆਦਾ, ਪਾਪਾ ਨੂੰ ਵਿੰਟੇਜ ਆਈਟਮ ਦਾ, ਤਲਵਾਰਾਂ ਦਾ ਅਤੇ ਪੜ੍ਹਨ ਦਾ ਸ਼ੌਂਕ ਸੀ ਉਹਨਾਂ ਨੂੰ।
ਆਪਣਾ ਮਤਲਬ ਕਿ ਤੁਹਾਨੂੰ ਮਿਊਜ਼ਿਕ ਦਾ ਸ਼ੌਂਕ ਆ, ਪਾਪਾ ਨੂੰ ਵਿੰਟੇਜ ਆਈਟਮ ਦਾ ਸ਼ੌਂਕ ਸੀ, ਦਾਦਾ ਜੀ ਨੂੰ ਪੁਰਾਣੀਆਂ ਤਲਵਾਰਾਂ ਦਾ, ਪੜ੍ਹਨ ਦਾ, ਕਿਤਾਬਾਂ ਦਾ ਸ਼ੌਂਕ ਸੀ।
ਹਾਂਜੀ ਹਾਂਜੀ ਹਾਂਜੀ।
ਕੀ ਕਿਹੜੀ ਕਿਹੜੀ ਆਈਟਮ ਆ, ਕਿੱਥੋਂ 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 ਕਲੈਕਟ ਕੀਤੀ ਹੋਈ ਹੈ ਤੁਸੀਂ?
ਬਸ ਅਲੱਗ ਅਲੱਗ ਜ਼ਿਲ੍ਹਿਆਂ ਵਿੱਚੋਂ, ਕੋਈ ਇਹੋ ਜਿਹਾ ਹੈ ਹੀ ਨਹੀਂ ਜਿੱਥੇ ਨਾ ਗਏ ਹੋਈਏ। ਹੁਣ ਇਹ ਆ ਵੀ ਲਾ ਕੇ ਚਲੋ ਵੀ ਕੰਟੈਕਟ ਇੰਨੇ ਕੁ ਹੋ ਗਏ, ਹੁਣ ਪਾਰਸਲ ਰਾਹੀਂ ਚੀਜ਼ ਘਰੇ ਆ ਜਾਂਦੀ, ਪਹਿਲਾਂ ਖੁਦ ਜਾਣਾ ਪੈਂਦਾ ਸੀਗਾ।
ਅੱਛਾ, ਮਤਲਬ ਕਿ ਜਿਹੜੀ ਕੋਈ ਚੀਜ਼ ਤੁਹਾਨੂੰ ਆਨਲਾਈਨ ਦਿਖਦੀ ਹੈ ਜਾਂ ਤੁਸੀਂ ਉਹ ਜਾਂ ਕਿਹੜੇ ਵੀ ਸਟੇਟ ਦੇ ਵਿੱਚ ਹੋ, ਤੁਸੀਂ ਉਹ ਪਾਰਸਲ ਮੰਗਵਾ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ। ਹਾਂਜੀ ਹਾਂਜੀ।
ਹੋਰ ਕੀ ਕੀ ਆਈਟਮ ਪਈਆਂ ਤੁਹਾਡੇ ਕੋਲ, ਕੀ ਸਾਨੂੰ ਦਿਖਾਓਗੇ ਕਿਹੜੀ ਕਿਹੜੀ ਆਈਟਮ ਦਾ ਇਸ ਟਾਈਮ?
ਪੁਰਾਣੇ ਟੈਲੀਵਿਜ਼ਨ ਲਗਾ ਲਓ।
ਅੱਛਾ, ਜੇ ਦੇਖਿਆ ਜਾਵੇ ਤਾਂ ਆਹ ਚੀਜ਼ ਕੀ ਹੈ?
ਚਲੋ ਚਲੋ ਤੁਸੀਂ।
ਇਹ ਵੀ ਲੈਂਪ ਹੀ ਹੈ ਜੀ ਪੁਰਾਣਾ, ਜਿਵੇਂ ਜਰਮਨੀ ਦਾ ਬਣਿਆ ਹੋਇਆ।
ਪੁਰਾਣੇ ਟੈਲੀਵਿਜ਼ਨ ਲਗਾ ਲਓ, ਉੱਪਰ ਪੁਰਾਣੇ ਪੱਖੇ ਆ ਗਏ ਜੀ।
ਅੱਛਾ, ਇਹ ਸਾਰੇ ਪੁਰਾਣੇ ਮਾਡਲ ਨੇ, ਇਹ ਇੱਕ ਅੰਗਰੇਜ਼ਾਂ ਦੇ ਸਮੇਂ ਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਪੁਰਾਣੇ ਮਾਡਲ ਆ ਗਏ। ਬਸ ਹਾਂ, ਲਾ ਕੇ ਚਲੋ ਆਜ਼ਾਦੀ ਦੇ ਟਾਈਮ ਦੀ ਹੈ ਸਾਰੇ ਇਹ।
ਆਜ਼ਾਦੀ ਦੇ ਟਾਈਮ ਸੱਤਰ ਸੌ ਸਾਲ ਹੋ ਚੱਲੇ।
ਹਾਂ, ਪੱਚੀ ਪੱਚੀ ਕਿਲੋ weight ਹੈ ਇਹਦਾ।
ਅੱਛਾ ਜੀ,
ਪਰਲੇ ਦਾ ਇਹਦਾ ਤਕਰੀਬਨ ਵੀਹ ਕੁ ਕਿਲੋ weight ਹੈ।
ਠੀਕ ਹੈ।
ਹਾਂਜੀ ਹਾਂ, ਤੇ ਆਹ ਬਕਸਰ ਆ ਜਾਂਦਾ।
ਇਹ ਕਿਸ ਚੀਜ਼ 'ਚ ਯੂਜ਼ ਹੁੰਦਾ ਸੀਗਾ ਜੀ?
ਇਹ ਜੰਗ ਦੇ ਵਿੱਚ ਪਾ ਕੇ ਲੜਦੇ ਸੀ ਇਹਨੂੰ।
ਇਹ ਵੀ ਮ- ਇਹ ਕਹਿ ਸਕਦੇ ਡੇਢ ਦੋ ਸੌ ਸਾਲ ਪੁਰਾਣਾ ਹੋਏਗਾ।
ਹਾਂ, ਹਾਂਜੀ ਹਾਂਜੀ ਹਾਂਜੀ, ਹੈਗਾ ਜੀ।
ਇਹ ਦੇਖਿਆ ਜਾਂਦਾ, ਆਪਾਂ ਫਿਲਮਾਂ 'ਚ ਵੀ ਦੇਖਦੇ ਆ ਜਾਂ ਹੋਰ 'ਚ ਸ਼ੂਟਿੰਗ ਦੇ ਵਿੱਚ ਪਾਇਆ ਹੁੰਦਾ।
ਹਾਂਜੀ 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 ਹਾਂਜੀ। ਬਾਕੀ ਜਿਹੜੀ ਚੀਜ਼ ਕਹੋਗੇ ਉਹ ਮਿਲ ਜਾਣੀ ਆ। ਤੇ ਆਹ ਸਾਈਕਲ ਦੀ ਲਾਈਟ ਆ ਗਈ।
ਇਹ ਤਕਰੀਬਨ ਸੌ ਸਾਲ ਪਹਿਲਾਂ ਚੱਲਦੀ ਸੀ। ਇਹਦਾ ਵੀ ਅੰਗਰੇਜ਼ਾਂ ਦਾ ਰੂਲ ਸੀ, ਕੋਈ ਵੀ ਬੰਦਾ ਫੜਿਆ ਗਿਆ ਤਾਂ ਚਲਾਨ ਹੁੰਦਾ ਸੀ।
ਅੱਛਾ, ਪੁਰਾਣੇ ਸਮੇਂ 'ਚ ਅੰਗਰੇਜ਼ ਸਾਈਕਲਾਂ ਦੇ ਉੱਪਰ ਲਗਾ ਕੇ ਚੱਲਦੇ ਸੀ।
ਇਹ ਸਾਈਕਲ ਦੇ ਸਾਈਕਲ ਦੇ ਮੂਹਰੇ ਜਿਹੜਾ ਲੋਗੋ ਲੱਗਿਆ ਹੁੰਦਾ, ਜਿੱਥੇ ਅੱਜ ਕੱਲ੍ਹ ਲੋਕ ਲਿਫਾਫੇ ਟੰਗ ਲੈਂਦੇ ਆ, ਲੋਕਾਂ ਨੂੰ ਇਹ ਲੱਗਦਾ ਵੀ ਲਿਫਾਫੇ ਟੰਗਣ ਵਾਸਤੇ ਲਾਇਆ ਹੋਇਆ।
ਹਾਂਜੀ ਹਾਂਜੀ ਹਾਂਜੀ। ਅੱਛਾ, ਹੈਂਡ ਜਿਹਨੂੰ ਆਪਾਂ ਹੈਂਡਲ, ਉਹ ਹੈਂਡਲ ਦੇ ਕੋਲ ਪੱਤੀ ਲੱਗੀ ਹੁੰਦੀ ਸੀਗੀ।
ਹੈਂਡਲ ਦੇ ਅੱਗੇ ਥੋੜ੍ਹਾ ਜਿਹਾ ਪੱਤੀ ਲੱਗੀ ਹੁੰਦੀ, ਉੱਪਰ ਲੋਗੋ ਬਣਿਆ ਸਾਈਕਲ ਦਾ, ਇਹ ਉਹਦੇ ਵਿੱਚ ਫਸ ਜਾਂਦਾ ਸੀ।
ਹਾਂਜੀ ਹਾਂਜੀ, ਸਾਈਕਲ ਦਾ। ਅੱਛਾ, ਉਹਦੇ ਵਿੱਚ ਫਸ ਜਾਂਦਾ ਸੀਗਾ, ਰਾਤ ਨੂੰ ਇਹ ਚਲਾ ਕੇ ਬੱਤਾ ਤੁਰ ਫੇਰ ਚੱਲ ਸਕਦਾ ਸੀ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ।
ਇੱਕ ਆਪਾਂ ਇੱਥੇ ਚੀਜ਼ ਦੇਖ ਰਹੇ ਸੀਗੇ ਬਾਈ ਜੀ ਕਿ ਉਹ ਕੀ ਚੀਜ਼ ਹੈ, ਦੋ ਸਪੀਕਰ ਟਾਈਪ ਬਣੇ ਹੋਏ ਆ ਆਪਾਂ ਕਹਿ।
ਉਹ ਧੌਂਖਣੀ ਹੈ ਜੀ, ਉਹ ਲੁਹਾਰ ਉਹਨੂੰ ਅੱਗ ਨੂੰ ਹਵਾ ਦੇਣ ਵਾਸਤੇ ਵਰਤਦੇ ਸੀਗੇ। ਅੱਜ ਕੱਲ੍ਹ ਤਾਂ ਬਲੋਰ ਆ ਗਏ, ਪਹਿਲਾਂ ਪਿੱਛੇ ਉਹਦੇ ਚੰਮ ਲੱਗਿਆ ਹੁੰਦਾ ਸੀ, ਮੂਹਰੇ ਆਰਨ ਪੈਂਦੀ ਹੁੰਦੀ ਸੀ, ਫਿਰ ਉਹ ਚਮੜੇ ਨਾਲ ਹਵਾ ਮਾਰੀ ਜਾਂਦੀ, ਫਿਰ ਅੱਗੇ ਚਲੀ ਜਾਂਦੀ ਸੀ ਹਵਾ।
ਹਾਂਜੀ ਹਾਂਜੀ। ਅੱਛਾ, ਹੋਰ ਕੋਈ ਆਈਟਮ ਇਹੋ ਜਿਹੀ ਜਿਹੜੀ ਕਿ ਸਾਨੂੰ ਲੱਗੇ ਕਿ ਅਸੀਂ ਕਦੀ ਆਪ ਵੀ ਨਹੀਂ ਦੇਖੀ ਤੇ ਤੁਸੀਂ ਤਾਂ ਕਿਹੜੀ ਦੇਖਣੀ ਸੀ, ਬਾਅਦ ਚੋਂ ਤੁਹਾਡੇ ਕੋਲ ਆਈਆਂ ਨੇ?
ਸਾਰਾ ਕੁਛ ਨਾ ਜਿਹੜਾ ਤੁਸੀਂ ਦੇਖਿਆ ਨਹੀਂ ਉਹੀ ਹੈ ਜੀ ਸਾਰਾ ਕੁਛ ਇੱਥੇ, ਜਾਂ ਲਾ ਲਓ ਮੈਂ ਵੀ ਨਹੀਂ ਦੇਖਿਆ। ਠੀਕ ਹੈ, ਅਤੇ ਪੁਰਾਣੇ ਜਿੰਦੇ ਹੋ ਗਏ, ਪੁਰਾਣੀਆਂ ਤਲਵਾਰਾਂ ਹੋ ਗਈਆਂ।
ਤੁਸੀਂ ਆਹ ਦੇਖ ਸਕਦੇ ਹੋ, ਅੰਗਰੇਜ਼ਾਂ ਦੇ ਸਮੇਂ ਦੇ ਜਿੰਦੇ ਹੋਣਗੇ I think, ਜਾਂ ਮਹਾਰਾਜਾ ਵਗੈਰਾ ਦੇ ਸਮੇਂ ਦੇ ਵਿੱਚ ਆਪਾਂ ਫਿਲਮਾਂ ਦੇ ਵਿੱਚ ਦੇਖਦੇ ਹਾਂ, ਇਹੋ ਜਿਹੇ ਜਿੰਦੇ ਲ- ਸੰਦੂਕਾਂ ਨੂੰ ਲੱਗੇ ਹੁੰਦੇ ਸੀ, ਉਹ ਪਏ ਨੇ। ਤੇ ਇੱਥੇ ਬੱਟੇ ਵੀ ਕਾਫੀ ਪਏ ਨੇ ਜਿਹੜੇ ਪੁਰਾਣੇ ਸਮੇਂ ਦੇ ਲੱਗਦੇ ਨੇ। ਬਾਈ ਜੀ, ਕਿੰਨੇ ਸਮੇਂ ਦੇ ਪੁਰਾਣੇ ਹੋਣਗੇ ਇਹ?
ਬਸ ਲਾ ਕੇ ਚਲੋ ਡੇਢ ਦੋ ਸੌ ਸਾਲ ਪਹਿਲਾਂ ਤੱਕ ਦੇ ਪਏ ਆ ਜੀ।
ਡੇਢ ਦੋ ਸੌ ਸਾਲ ਪੁਰਾਣੇ।
ਹਾਂਜੀ ਹਾਂਜੀ, ਪਟਿਆਲਾ ਸਟੇਟ, ਨਾਭਾ ਸਟੇਟ ਹੋ ਗਿਆ, ਅੰਗਰੇਜ਼ਾਂ ਦਾ ਟਾਈਮ ਦੇ।
ਅੱਛਾ, ਪੁਰਾਣੀਆਂ ਰਿਆਸਤਾਂ ਦੇ ਸਾਰਾ ਬੱਟੇ ਪਏ ਨੇ।
ਹਾਂ, ਸਟੇਟਾਂ ਦੇ ਵੱਟੇ ਹੈਗੇ ਆ। ਹਾਂਜੀ ਹਾਂਜੀ।
ਆਪਣਾ ਉਹ ਚੀਜ਼ ਕੀ ਹੈ ਬਾਈ ਜੀ, ਉਹ ਜਿਹੜੀ ਹੈਂਡਲ ਦੇ ਨਾਲ ਟੰਗੀ ਹੋਈ,
ਉਹ ਡੋਲ ਨੇ ਜੀ, ਖੂਹ ਦੇ ਪਾਣੀ ਕੱਢਣ ਵਾਸਤੇ ਖੂਹ ਦੇ ਵਿੱਚੋਂ।
ਜਿਹੜੇ ਪੁਰਾਣੇ ਖੂਹਾਂ ਦੇ ਵਿੱਚੋਂ ਮਤਲਬ ਕਿ ਉਹ ਕੱਢਦੇ ਸੀਗੇ ਬਲਦਾਂ ਨਾਲ,
ਹਾਂ ਹਾਂਜੀ ਹਾਂਜੀ, ਬਲਦਾਂ ਨਾਲ ਜੀ, ਹੱਥਾਂ ਨਾਲ।
ਹੱਥਾਂ ਨਾਲ।
ਹੱਥਾਂ ਨਾਲ ਰੱਸੀ ਪਾਈ ਹੁੰਦੀ ਬਸ, ਇਹਦੇ ਨਾਲ ਖੂਹ ਦੇ ਵਿੱਚ ਸੁੱਟ ਕੇ ਇਹਨੂੰ ਉੱਪਰ ਖਿੱਚ ਲੈਂਦੇ ਸੀ।
ਅੱਛਾ, ਲੈਂਪ ਵੀ ਬੜੇ ਪੁਰਾਣੇ ਪੁਰਾਣੇ ਪਏ ਆ ਬਾਈ ਜੀ,
ਹਾਂਜੀ ਹਾਂਜੀ ਹਾਂਜੀ, ਬਲਦਾਂ ਨਾਲ ਤਾਂ ਟਿੰਡਾਂ ਚੱਲਦੀਆਂ ਹੁੰਦੀਆਂ ਸੀਗੀਆਂ।
ਉਹ ਵੀ ਹੈਗੀਆਂ ਜੀ।
ਉਹ ਟਿੰਡਾਂ ਦੇ ਥੱਲੇ ਪਈਆਂ ਨੇ, ਬਾਹਰ ਵੀ ਪਈਆਂ ਨੇ।
ਅੱਛਾ, ਇਹਦੇ ਨੀਚੇ ਪਈਆਂ ਨੇ ਘੜੀਆਂ, ਆਪਣਾ ਸੁਰਾਈਆਂ ਵੀ ਬਾੜੀ ਪੁਰਾਣੀਆਂ ਪਈਆਂ ਨੇ।
ਹਾਂਜੀ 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 ਹਾਂਜੀ।
ਫੱਟੀਆਂ ਦਾ ਵੀ ਸ਼ੌਂਕ ਰੱਖਿਆ ਹੋਇਆ ਕਿ
ਪਰ ਕਲਚਰ ਆ ਜੀ ਆਪਣਾ, ਮੈਂ ਤਾਂ ਲਿਖਿਆ ਨਹੀਂ, ਜਿਹੜੇ ਅੱਜ ਕੱਲ੍ਹ ਵਾਲੀ ਪੀੜ੍ਹੀ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਫੱਟੀ ਹੁੰਦੀ ਕੀ ਹੈ।
ਤੁਸੀਂ ਆਹ ਦੇਖ ਸਕਦੇ ਹੋ, ਅੱਜ ਕੱਲ੍ਹ ਦੀ ਜਿਹੜੇ ਬੱਚੇ ਨੇ ਕਿ ਇਹ ਚੀਜ਼ ਤੋਂ ਤਾਂ ਵਾਂਝੇ ਨੇ। ਬਾਈ ਜੀ ਨੇ ਇੱਕ ਪਾਸੇ ਉਰਦੂ ਲਿਖਿਆ ਹੋਇਆ ਵਾ, ਉਹ ਵੀ ਤੁਹਾਨੂੰ ਦਿਖਾ ਰਹੇ ਆ, ਤੇ ਅੱਗੇ ਤਾਂ ਊੜਾ ਆੜਾ ਲਿਖਿਆ ਹੀ ਹੋਇਆ। ਤੇ ਇੱਕ ਬਾਈ ਜੀ ਫੱਟੀ ਲਿਖਣ ਵੇਲੇ ਤੇ ਸੁਕਾਉਣ ਵੇਲੇ ਕਿ ਕਹਿੰਦੇ ਹੁੰਦੇ ਸੀਗੇ,
ਹਾਂ ਜੀ, ਬਸ ਮੈਡਮਾਂ ਕਹਿ ਦਿੰਦੀਆਂ ਸੀ ਵੀ ਪਹਿਲਾਂ ਫੱਟੀ ਨੂੰ ਉਹ ਕਰੋ, ਫਿਰ ਅੱਧਾ ਘੰਟਾ ਊਈਂ ਵੱਧ ਖਰਾਬ ਕਰ ਦਿੰਦੇ, ਹਜੇ ਹੋਈ ਨਹੀਂ ਜੀ, ਹੋਈ ਨਹੀਂ, ਬਸ ਉਹ ਪਹਿਲਾਂ ਲਿਪੀ ਜਾਂਦੇ ਉਹਨੂੰ ਬੈਠੇ, ਫਿਰ ਸੁਕਾਉਂਦੇ।
ਸੂਰਜਾ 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 ਫੱਟੀ ਸੁਕਾ ਤੇ ਨਹੀਂ ਸੁਕਾਣੀ ਘਰ ਨੂੰ ਜਾ,
ਹਾਂ ਜੀ, ਫਿਰ ਉਹਨੂੰ ਸੁਕਾਉਂਦੇ। ਹਾਂ, ਨਹੀਂ ਸੁਕਾਉਣੀ ਘਰ ਨੂੰ ਜਾ।
ਮਤਲਬ ਕਿ ਟਾਈਮ ਟਪਾਉਂਦੇ ਹੁੰਦੇ ਸੀ ਪੁਰਾਣੇ ਜ਼ਮਾਨੇ 'ਚ।
ਹਾਂ, ਬਹੁਤ ਜੀ, ਬਹੁਤ ਬਹੁਤ।
ਤੇ ਆ ਬਾਈ ਜੀ, ਇੱਕ ਆ ਚੀਜ਼ ਕੀ ਹੈਗੀ?
ਇਹ ਵੀ ਟਿਫਨ ਹੈ ਜੀ ਰੋਟੀ ਵਾਲਾ।
ਟਿਫਨ ਹੈ ਇਹ, ਕਿੱਦਾਂ ਮਤਲਬ ਕਿ
ਹਾਂਜੀ ਹਾਂਜੀ ਹਾਂਜੀ। ਬਸ ਇੱਦਾਂ ਖੁੱਲ੍ਹ ਜਾਂਦਾ ਜੀ ਚੱਕ ਕੇ, ਵਿੱਚ ਰੋਟੀਆਂ ਰੱਖ ਲੈਂਦੇ ਜੀ।
ਇਹ ਬੜਾ ਭਾਰੀ ਹੈ ਬਾਈ ਜੀ।
ਹਾਂਜੀ ਹਾਂਜੀ, ਸਾਰਾ ਹੈਂਡਮੇਡ ਆ, ਕੋਈ ਟਾਂਕਾ ਨਹੀਂ ਲੱਗਿਆ ਹੋਇਆ, ਹੱਥੀਂ ਬਣਾਇਆ ਸਾਰਾ।
ਅੱਛਾ, ਇਹ ਪਿੱਤਲ ਦੇ ਵਿੱਚ ਹੈ ਜੀ, ਪਿਓਰ ਪਿੱਤਲ।
ਪਿੱਤਲ ਦਾ ਜੀ। ਹਾਂਜੀ।
ਤੇ ਹੁਣ ਤੁਸੀਂ ਤਾਂ ਪੁਰਾਤਨ ਚੀਜ਼ਾਂ ਸੰਭਾਲਦੇ ਹੋ, ਤੁਹਾਡੇ ਕੋਲ ਲੋਕ ਲੈ ਕੇ ਵੀ ਜਾਂਦੇ ਆ ਜੀ?
ਹਾਂਜੀ, ਲੈ ਕੇ ਵੀ ਜਾਂਦੇ ਆ, ਸ਼ੂਟਿੰਗਾਂ ਤੇ ਵੀ ਜਾਂਦਾ, ਫਿਲਮਾਂ ਦੇ ਵਿੱਚ, ਗੀਤਾਂ ਦੇ ਵਿੱਚ, ਸਾਰੀ ਜਗ੍ਹਾ।
ਕਿਹੜੀ ਕਿਹੜੀ ਆਈਟਮ ਜਾ ਚੁੱਕੀ ਹੈ ਕੁਝ ਤੁਹਾਨੂੰ?
ਸਾਰਾ ਸਮਾਨ ਹੀ ਜਾ ਚੁੱਕਿਆ ਜੀ, ਪਰ ਲਾ ਕੇ ਚੱਲੋ ਵੀ ਨੱਬੇ ਪਰਸੈਂਟ ਹੁਣ ਚਮਕੀ ਚਮਕੀਲੇ ਦੀ ਫਿਲਮ ਬਣੀ ਹੈ, ਉਹਦੇ ਨੱਬੇ ਹਾਂ, ਜਿਹੜੀ ਨਵੀਂ ਬਣੀ ਹੈ, ਨੱਬੇ ਪਰਸੈਂਟ ਸਮਾਨ ਆਪਣਾ ਉਹਦੇ ਵਿੱਚ ਜਿੰਨਾ ਵੀ ਹੋਇਆ।
ਹਾਂਜੀ, ਨਵੀਂ ਜਿਹੜੀ ਫਿਲਮ ਬਣੀ ਸੀਗੀ। ਅੱਛਾ, ਮਤਲਬ ਜਿੰਨੀ ਸ਼ੂਟਿੰਗ 'ਚ ਸਮਾਨ ਵਰਤਿਆ ਗਿਆ, ਉਹ ਆਪਣੇ ਕੋਲੋਂ ਗਿਆ ਵਾ, ਜਿਵੇਂ ਆ ਟੀਵੀ ਵਗੈਰਾ।
ਹਾਂਜੀ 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 ਹਾਂਜੀ। ਟੈਲੀਵਿਜ਼ਨ ਹੋ ਗਏ, ਕੈਸਟਾਂ ਹੋ ਗਈਆਂ, ਰਿਕਾਰਡ ਤਵੇ, ਮਸ਼ੀਨਾਂ, ਜੋ ਵੀ ਉਹਨਾਂ ਨੇ ਦਿਖਾਇਆ ਬਸ ਉਹ ਸਾਰਾ ਆਪਣਾ ਸੀਗਾ।
ਭਾਈ ਜੀ, ਇਹ ਸਿੱਕੇ ਕਿਹੜੇ ਸਦੀਆਂ ਦੇ ਪਏ ਨੇ?
ਸਿੱਕੇ ਬਸ ਪੁਰਾਣੇ ਤੋਂ ਪੁਰਾਣੇ ਸਟੇਟਾਂ ਦੇ ਲਾ ਲਓ ਜਾਂ ਮੁਗਲਾਂ ਦੇ ਟਾਈਮ ਦੇ ਪਏ ਆ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਥੇ ਨਿਗਾਹ ਮਾਰਨ ਕਿ ਦੇਖੋ ਸਿੱਕੇ ਜਿਨ੍ਹਾਂ ਦੀ। ਅਸ਼ਰਫੀਆਂ ਵਗੈਰਾ ਵੀ ਕੋਈ ਆਈਆਂ ਜੀ ਤੁਹਾਡੇ ਕੋਲ?
ਹਾਂ, ਪਈਆਂ ਨੇ ਜੋ ਵੀ ਪਈਆਂ ਨੇ।
ਉਹ ਵੀ ਪਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਦਾਦਾ ਜੀ ਤੋਂ ਸ਼ੁਰੂ ਹੋਇਆ ਤੇ ਹੁਣ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਦੇਖੋ, ਸ਼ੌਂਕ ਦਾ ਤਾਂ ਵੈਸੇ ਕੋਈ ਮੁੱਲ ਨਹੀਂ ਹੁੰਦਾ, ਫਿਰ ਵੀ ਹੁਣ ਤੱਕ ਕਿੰਨਾ ਕੁ ਇਨਵੈਸਟਮੈਂਟ ਤੁਸੀਂ ਕਰ ਚੁੱਕੇ ਇਸ ਚੀਜ਼ਾਂ ਤੇ?
ਹਾਂਜੀ। ਇਨਵੈਸਟਮੈਂਟ ਤਾਂ ਬਹੁਤ ਜ਼ਿਆਦਾ ਹੋ ਗਈ ਜੀ।
ਕੋਈ ਅੰਤ ਨਹੀਂ ਹੈ, ਮਤਲਬ ਉਹੀ ਹੈ, ਸ਼ੌਂਕ ਦਾ ਮੁੱਲ ਨਹੀਂ ਹੈ।
ਕੋਈ ਅੰਤ ਨਹੀਂ ਹੈਗਾ ਜੀ। ਹਾਂਜੀ ਹਾਂਜੀ।
ਤੁਸੀਂ ਇੱਕ ਹੋਰ ਚੀਜ਼ ਦੇਖੋਗੇ ਕਿ ਆਹ ਦੇਖੋ, ਜਿਹਦੇ ਵਿੱਚ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਗੋਲੀ ਪੈਂਦੀ ਹੁੰਦੀ ਸੀ, ਉਹ ਵੀ ਬੈਲਟ ਪਈ ਹੈ, ਤੇ ਪੁਰਾਣੇ ਜ਼ਮਾਨੇ ਦੀ ਹੱਥਕੜੀ ਵੀ ਪਈ ਹੈ, ਜਿਹੜੀ ਕਿ ਅੰਗਰੇਜ਼ਾਂ ਦੇ ਸਮੇਂ ਦੀ ਲੱਗਦੀ ਹੈ ਕਿ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਹੀ ਵਰਤੀ ਜਾਂਦੀ ਹੋਊਗੀ।
ਹਾਂਜੀ। ਹਾਂ। ਹਾਂਜੀ ਹਾਂਜੀ, ਪੁਰਾਣੀ ਹੈ।
ਪੁਰਾਣੀ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਕਿਹੜੀ ਆਈਟਮ, ਜਿਹੜੀ ਕੈਸਟਾਂ ਵਗੈਰਾ ਤੁਸੀਂ ਗੱਲ ਕਰਦੇ ਹੋ, ਸੰਗੀਤਾਂ ਦਾ ਤੁਸੀਂ ਥੱਲੇ ਪਏ ਨੇ, ਤਵੇ ਵਗੈਰਾ ਵੀ ਹੁੰਦੇ?
ਉਹ ਥੱਲੇ ਪਿਆ ਜੀ ਸਾਰਾ ਸਮਾਨ। ਹਾਂਜੀ ਹਾਂਜੀ, ਸਾਰਾ ਕੁਝ ਹੀ ਹੈ ਜੀ।
ਕੋਈ ਆਪਣੀ ਇਹੋ ਜਿਹੀ ਆਈਟਮ ਜਿਹੜੀ ਸਾਨੂੰ ਹੋਰ ਦਿਖਾ ਸਕੋ ਉੱਪਰ, ਜਿਹੜੀ ਪੁਰਾਤਨ ਹੈਗੀ ਹੈ?
ਹੋਰ ਬਸ ਆਹ ਕੈਮਰਾ ਲਗਾ ਲਓ, ਇਹ ਵੀ ਵਿੰਟੇਜ ਕੈਮਰਾ ਜੀ।
ਵਿੰਟੇਜ ਕੈਮਰੇ ਵੀ।
ਹਾਂਜੀ, ਆਹ ਆਪਣੇ ਧੂਰੀ ਦੇ ਬਲਵੰਤ ਸਟੂਡੀਓ ਸੀਗੇ, ਉਹਨਾਂ ਦੇ ਬੇਟੇ ਮਨਜੀਤ ਸਿੰਘ ਨੇ ਗਿਫਟ ਕੀਤਾ ਸੀ ਆਪਾਂ ਨੂੰ।
ਅੱਛਾ, ਮਤਲਬ ਕਿ ਪੁਰਾਣੇ ਬਲਵੰਤ ਸਿੰਘ ਜੀ ਸੀਗੇ, ਉਹਨਾਂ ਨੇ ਸਟੂਡੀਓ ਚਲਾ ਰਹੇ ਸੀ, ਉਹਨਾਂ ਨੇ ਬ- ਬੇਟੇ ਨੇ ਤੁਹਾਨੂੰ ਗਿਫਟ ਕੀਤਾ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਸੌ ਦੋ ਸੌ ਸਾਲ ਪੁਰਾਣਾ ਹੋਏਗਾ ਇਹ ਚੀਜ਼।
ਹੂੰ।
ਤਾਂ ਬੜੀ ਅੱਛੀ ਚੀਜ਼ਾਂ ਵੀਰ ਜੀ ਨੇ ਸੰਭਾਲ ਕੇ ਰੱਖੀਆਂ ਹੋਈਆਂ। ਕਈ ਚੀਜ਼ਾਂ ਐਸੀਆਂ ਨੇ ਜਿਹੜੀਆਂ ਅਸੀਂ ਨਹੀਂ ਜਾਣਦੇ, ਜਿਵੇਂ ਕਿ ਆ
ਊਠ ਦੀ ਕਾਠੀ ਜੀ।
ਊਂਠ ਦੀ ਕਾਠੀ ਆ, ਇੱਧਰ ਘੋੜੇ ਦੀ ਕਾਠੀ ਪਈ ਆ, ਸਾਈਕਲ ਛੋਟੇ ਜਿਹੜੇ ਪੁਰਾਣੇ ਜ਼ਮਾਨੇ 'ਚ ਆਪਾਂ ਸਾਈਕਲ ਚਲਾਉਂਦੇ ਹੁੰਦੇ ਸੀ, ਬੱਚਿਆਂ ਨੂੰ ਲੈ ਕੇ ਦਿੰਦੇ ਹੁੰਦੇ ਸੀ, ਤਾਂ ਉਹ ਵੀ ਟੰਗਿਆ ਹੋਇਆ ਵਾ।
ਘੋੜੇ ਦੀ ਕਾਠੀ ਹੈ ਜੀ। ਹਾਂਜੀ ਹਾਂਜੀ।
ਤੇ ਬਾਕੀ ਚੱਲਦੇ ਆ ਵੀਰ ਜੀ ਨਾਲ ਥੱਲੇ, ਦੇਖਦੇ ਆ ਕੀ ਕੀ ਇਹਨਾਂ ਕੋਲ ਆਈਟਮਸ ਨੇ ਤੇ ਹੋਰ ਕੀ ਇਦਾਂ ਦਾ ਸ਼ੌਂਕ ਰੱਖਦੇ ਨੇ। ਆਓ ਚੱਲੀਏ ਥੱਲੇ। ਤੁਸੀਂ ਦੇਖ ਸਕਦੇ ਹੋ ਕਿ ਬਾਈ ਜੀ ਨੇ ਕੈਸਟਾਂ ਜਿਹੜੀਆਂ ਫਿਲਮਾਂ ਦੀਆਂ, ਗਾਣੇ ਦੀਆਂ।
ਲਾ ਲੈਣ ਦੇ, ਚਲਾ।
धड़कन में रहते हो।
ਇਹ ਚੀਜ਼ ਬੜੀ ਰੀਅਲ ਹੁੰਦੀ ਹੈ ਇਕੱਠੀ ਕਰਨੀ। ਇਹ ਫਿਰ ਕਿੱਦਾਂ ਮਿਲਦੇ ਆ ਜੀ?
ਭਾਂਡਿਆਂ ਤੋਂ ਮਿਲ ਜਾਂਦੇ ਜੀ ਵਾਧੂ, ਉਹਨਾਂ ਟੱਬਰ ਵਾਲੇ ਵੇਚ ਜਾਂਦੇ, ਬਾਅਦ ਚ ਕਹਿੰਦੇ ਕੀ ਰੱਖਣਾ ਇਹਦੀ ਯਾਦ।
ਅੱਛਾ, ਮਤਲਬ ਜਿਹੜੇ ਅਹ, ਕਹਿ ਸਕਦੇ ਕਿ ਜਿਨ੍ਹਾਂ ਦੀ ਡੈਥ ਹੋ ਜਾਂਦੀ ਹੈ, ਅਗਲੇ ਦਾ ਮੈਡਲ, ਅਗਲਾ ਕਹਿੰਦਾ ਸਾਡੇ ਤਾਂ ਕੀ ਕੰਮ ਨੇ ਉਹ।
ਹਾਂ ਹਾਂਜੀ ਹਾਂ ਹਾਂ, ਉਹ ਪਿੱਤਲ ਦੇ ਹੁੰਦੇ ਆ ਜਾਂ ਗਿਲਟ ਦੇ ਹੁੰਦੇ ਆ, ਭਾਂਡਿਆਂ ਵਾਲਿਆਂ ਕੋਲ ਹੀ ਵਿਕਣੇ ਆ ਇਹ, ਬਸ ਉਹਨਾਂ ਤੋਂ ਮਿਲ ਜਾਂਦੇ ਆ ਜੀ।
ਹਾਂ ਹਾਂ ਹਾਂ, ਉਹਨਾਂ ਤੋਂ ਮਿਲ ਜਾਂਦੇ ਨੇ।
ਇਹ ਸਾਲੇ ਪੰਜ ਦੋ ਤਿੰਨ ਸੌ ਰੁਪਏ ਫਾਦਰ ਨੇ।
ਇਹ ਆਪਣੇ ਫਾਦਰ ਸਾਹਿਬ ਖੜੇ ਨੇ, ਤੁਸੀਂ ਦੇਖਦੇ ਹੋ ਸ਼ੌਕੀਨ, ਸ਼ੌਕੀਨੀ ਜੱਟ ਦੀ ਕਿਤੇ ਨਾ ਜਾਵੇ।
ਫਾਦਰ ਸਾਹਿਬ ਦੇ ਵਿੱਚ ਕਰ ਲਈਏ। ਹਾਂ।
ਆ ਮਿਊਜ਼ਿਕ ਸਿਸਟਮਸ ਪਏ ਨੇ, ਇਹ ਕਿਹੜੇ ਸਮਿਆਂ ਦੇ ਹੋਣਗੇ ਤੁਹਾਡੇ ਕੋਲ?
ਹਾਂਜੀ, ਇਹ ਲਾ ਕੇ ਚਲੋ ਇਹਨੂੰ ਸਪੂਲ ਪਲੇਅਰ ਕਹਿੰਦੇ ਸੀਗੇ। ਜਿੱਦਾਂ ਆਪਣੇ ਕੈਸਟ ਦੇ ਵਿੱਚ ਫੀਤਾ ਹੁੰਦਾ, ਉੱਦਾਂ ਹੀ ਇਹ ਹੁੰਦੇ ਆ। ਇਹਦੇ ਵਿੱਚ ਇੱਥੇ ਕੈਸਟ ਪੈਂਦੀ ਹੈ। ਇਹ ਐਡੀਸ਼ਨ ਸਪੈਸ਼ਲ ਤਾਂ ਗਾ, ਜੇ ਤੁਹਾਨੂੰ ਕੋਈ ਸਪੂਲ ਪਲੇਅਰ ਮਿਲੂਗਾ ਤਾਂ ਇਕੱਲੇ ਆਹੀ ਚੀਜ਼ ਤੁਹਾਨੂੰ ਚੱਲਣ ਨੂੰ ਦੇਖਣ ਨੂੰ ਮਿਲੂਗੀ, ਵਿੱਚ ਕੈਸਟ ਨਹੀਂ ਚੱਲਦੀ ਦਿਖੂਗੀ। ਇਹਦਾ weight ਤਕਰੀਬਨ ਪੰਦਰਾਂ ਕਿਲੋ weight ਹੈ ਜੀ। ਬਾਕੀ ਥੱਲੇ ਸਪੀਕਰ ਆ ਗਏ ਪੁਰਾਣੇ ਵਿੰਟੇਜ ਉੱਨੀ ਸੌ ਸੱਠ ਦੇ ਬਣੇ ਹੋਏ ਆ ਜਾਪਾਨ ਦੇ। ਫਿਰ ਇਹਦੇ ਐਂਪਲੀਫਾਇਰ ਆ ਗਏ ਪੁਰਾਣੇ, ਔਰ ਇਹ ਹੁੰਦੇ ਸੀ ਰਿਕਾਰਡ ਪਲੇਅਰ, ਇਹ ਥੋੜ੍ਹੇ ਹਾਈ ਕੁਆਲਿਟੀ ਵਾਲੇ ਜਾਂਦੇ, ਤੂੰ ਨੋਰਮਲ ਵੀ ਚੱਲੇ ਜਿਹੜੇ ਆਪਣੇ ਪੰਜਾਬ 'ਚ ਚੱਲਦੇ ਸੀਗੇ। ਆ ਐਂਪਲੀਫਾਇਰ ਆ ਗਏ ਸਾਰੇ, ਆ ਵੀ ਕੈਸਟ ਪਲੇਅਰ ਹੈ। ਇਹ ਸਾਰੇ ਜਿੰਨੇ ਵੀ ਮਾਡਲ ਦਿਖਾ ਰਹੇ ਸਾਰੇ ਜੈਪਨੀਜ਼ ਮਾਡਲ ਹੈ। ਆ ਸਾਰੇ ਐਂਪਲੀਫਾਇਰ ਨੇ, ਆ ਵੀ ਕੈਸਟ ਪਲੇਅਰ ਆ ਗਿਆ ਜੀ। ਆ ਥੱਲੇ ਰਿਕਾਰਡ ਪਲੇਅਰ ਪਿਆ। ਬਾਕੀ ਪੁਰਾਣੀਆਂ ਵਾਕਮੈਨਸ ਵਗੈਰਾ ਸਾਰਾ ਕੁਝ ਹੁੰਦਾ ਆਪਣੇ ਕੋਲ। ਇਹ ਆਪਣਾ ਚੈਨਲ ਆ ਇਹ।
ਇਹ ਪੁਰਾਣਾ ਪੁਰਾਣਾ ਸ਼ੌਂਕ ਸੀਗਾ ਕਿ ਪੁਰਾਣੀ ਆਪਣੀ ਸ਼ੌਪ ਵੀ ਸੀਗੀ ਹਾਂਸ?
ਨਹੀਂ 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 ਨਹੀਂ, ਇਹ ਤਾਂ ਆਪਣਾ ਸ਼ੌਂਕ ਦੇ ਚੱਕਰ 'ਚ ਸੀਗਾ। ਹੁਣ ਮੇਰਾ ਚੈਨਲ ਚੱਲਦਾ YouTube 'ਤੇ ਹੰਸ ਮਿਊਜ਼ਿਕ ਹੱਬ।
ਅੱਛਾ,
ਹਾਂ, ਉੱਥੋਂ ਆਪਕੋ ਜਿੰਨੇ ਵੀ ਆਪਣੇ ਕੋਲ ਕਲੈਕਸ਼ਨ ਆ, ਸਾਰੀ ਵੀਡੀਓ ਪਾਈਆਂ ਹੋਈਆਂ ਉਹਦੇ ਉੱਪਰ। ਕਿਸੇ ਨੇ ਬਾਏ ਕਰਨੀ ਹੈ, ਸੇਲ ਕਰਨੀ ਹੈ ਤਾਂ ਉੱਥੋਂ ਕਰ ਸਕਦਾ।
ਤੁਸੀਂ ਅਗਰ ਕਿਸੇ ਨੇ ਵੀ, ਕਿਸੇ ਵੀ ਸਬਸਕ੍ਰਾਈਬਰ ਨੇ ਜਾਂ ਕਿਸੇ ਵੀ ਮਿੱਤਰ ਪਿਆਰੇ ਨੇ ਕੋਈ ਚੀਜ਼ ਪੁਰਾਣੀ ਵਿਰਸੇ ਦੀ ਚੀਜ਼ ਬਾਏ ਕਰਨੀ ਹੋਵੇ ਤਾਂ ਤੁਸੀਂ ਹਾਂਸ ਮਿਊਜ਼ੀਕਲ ਹੱਬ ਦੇ ਉੱਪਰ ਚੈਨ ਹੰਸ ਮਿਊਜ਼ੀਕਲ ਹੱਬ ਦੇ ਉੱਪਰ ਚੈਨਲ ਸਬਸਕ੍ਰਾਈਬ ਕਰਕੇ ਕਮੈਂਟ ਕਰਕੇ ਇਹਨਾਂ ਨੂੰ ਆਪਣਾ ਚੀਜ਼ ਲੈ ਸਕਦੇ ਹੋ, ਜਾਂ ਜੇ ਤੁਹਾਡੇ ਕੋਲ ਕੋਈ ਇਹੋ ਜਿਹੀ ਚੀਜ਼ ਹੈ ਜਿਹੜੀ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਉਹਦੇ ਲਈ ਵੀ ਇਹਨਾਂ ਨੂੰ ਕਮੈਂਟ ਕਰ ਸਕਦੇ ਹੋ।
ਜੀ ਜੀ ਹਾਂਜੀ ਹਾਂਜੀ ਹੰਸ, ਹਾਂਜੀ ਜੀ ਹਾਂਜੀ ਹਾਂਜੀ।
ਅਤੇ ਕਾਫੀ ਚੀਜ਼ਾਂ ਨੇ ਜਿਹੜੀਆਂ ਕਿ ਇੱਥੇ ਪਈਆਂ ਨੇ।
ਇਹ ਚਾਬੀ ਵਾਲੀਆਂ ਮਸ਼ੀਨਾਂ ਨੇ ਜੀ ਪੁਰਾਣੀਆਂ, ਜਿਹੜੇ ਪਹਿਲਾਂ ਚਾਬੀ 'ਤੇ ਚੱਲਦੇ ਹੁੰਦੇ ਸੀ।
ਅੱਛਾ, ਮਤਲਬ ਕਿ ਉਹ ਜਿਹਨੂੰ ਆਪਾਂ ਕਹਿ ਦਿੰਦੇ ਸੀ ਤਵੇ ਵਾਲਾ ਸਪੀਕਰ ਚੱਲਦਾ ਹੁੰਦਾ ਸੀ ਪੁਰਾਣਾ।
ਹਾਂਜੀ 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 ਹਾਂਜੀ। ਬਾਕੀ ਕੈਸਾਂ, ਰਿਕਾਰਡ, ਤਵੇ, ਮਸ਼ੀਨਾਂ
ਅੱਛਾ ਅੱਛਾ, ਠੀਕ ਹੈ।
ਸਾਰਾ ਕੁਝ ਮਿਲ ਜੂਗਾ।
ਇਹ ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਉਹ ਇਹਨਾਂ ਨੇ ਵਿਰਸੇ ਨੂੰ ਸੰਭਾਲ ਕੇ ਰੱਖ ਕੇ ਸ਼ੌਂਕ ਆਪਣਾ ਪੂਰਾ ਕਰਦੇ ਹੋਏ, ਅਤੇ ਟੈਲੀਫੋਨ ਵੀ ਜਿਹੜਾ ਹੈ ਪੁਰਾਣੀਆਂ ਸਦੀਆਂ ਦਾ ਟੈਲੀਫੋਨ ਕਿ ਸਿੱਕਾ ਪਾ ਕੇ ਤੁਸੀਂ ਆਪਣਾ ਕਾਲ ਕਰ ਸਕਦੇ ਹੁੰਦੇ ਸੀ। ਆਹ ਦੇਖੋ ਲਿਖਿਆ ਵੀ ਹੋਇਆ ਯੂਜ਼ ਓਨਲੀ ਵਨ ਫਿਫਟੀ ਪੈਸਾ ਕੁਆਇਨਸ ਤੇ ਲੱਗਿਆ ਹੋਇਆ।
ਬਾਕੀ ਹੋਰ ਵੀਰ ਜੀ, ਤੁਸੀਂ ਦੱਸ ਰਹੇ ਸੀ ਕਿ ਕੋਈ ਹੋਰ ਵੀ ਚੀਜ਼ਾਂ ਨੇ ਜਿਹੜੀਆਂ ਤੁਹਾਡੀਆਂ ਇੱਥੇ ਨਹੀਂ ਪਈਆਂ, ਕਿਤੇ ਹੋਰ ਪਈਆਂ ਨੇ।
ਹਾਂਜੀ, ਉਹ ਫਾਰਮ ਦੇ ਵਿੱਚ ਪਏ ਨੇ, ਲੱਕੜ 'ਚ ਪਏ ਨੇ, ਗੱਡੇ, ਸਕੂਟਰ, ਮੋਟਰਸਾਈਕਲ, ਉਹ ਸਾਰਾ ਉੱਧਰ ਖੜਾ ਜੀ।
ਚਲੋ, ਇਹ ਚੀਜ਼ਾਂ ਵੀ ਤੁਹਾਨੂੰ ਕਿਸੇ ਦਿਨ ਫੇਰ ਦਿਖਾਵਾਂਗੇ, ਵੀਰ ਜੀ ਨਾਲ ਫੇਰ ਮਿਲਾਂਗੇ।
ਜੀ। ਆਹ ਦੇਖੋ, ਦਸ ਮਿਲੀਅਨ ਵਿਊ ਆਏ ਨੇ ਇਹਦੇ ਉੱਤੇ। ਆਉਂਦੇ ਰਹਿੰਦੇ ਨੇ ਆਪਣੇ ਕੋਲ ਜੀ।